ਅੱਜ ਅਸੀਂ ਤੁਹਾਨੂੰ ਜਿਹੜੀ ਪੱਤੀ ਬਣਾ ਕੇ ਦੱਸਣ ਲੱਗੇ ਆ, ਇਹ ਆ ਜਿਹੜੇ ਤੁਸੀਂ ਡਿਜ਼ਾਈਨ ਦੇਖ ਰਹੇ ਜੇ, ਇਹਦੇ ਉੱਤੇ ਬਣਨੀ ਆ। ਸੇਮ ਇਸੇ ਸ਼ੇਪ ਦੇ ਵਿੱਚ ਹੀ ਓਵਲ ਜਿਹੀ ਸ਼ੇਪ ਦੀ ਬਣਨੀ ਆ। ਤੇ ਇਹ ਵਾਲੀਆਂ ਪੱਤੀਆਂ ਜਿਹੜੀਆਂ ਇਹ ਬਣਨੀਆਂ, ਜਿਸ ਤਰ੍ਹਾਂ ਤਿੰਨ ਬਣੀਆਂ ਨਾ ਵਿੱਚ ਔਰੇਂਜ ਕਲਰ ਦੀਆਂ ਤੇ ਸਾਈਡਾਂ ਦੇ ਉੱਤੇ ਪਿੰਕ ਕਲਰ ਦੀ, ਸੇਮ ਇਸੇ ਕਲਰ ਦੀਆਂ ਪੱਤੀਆਂ ਹੀ ਬਣਨੀਆਂ ਨੇ ਓਵਲ ਜਿਹੀ ਸ਼ੇਪ 'ਚ। ਇਹਦੇ ਵਾਸਤੇ ਸਭ ਤੋਂ ਪਹਿਲਾਂ ਜਿੱਥੋਂ ਅਸੀਂ ਪੱਤੀ ਸ਼ੁਰੂ ਕਰਨੀ ਆ, ਉੱਥੋਂ ਆਪਾਂ ਸੂਈ ਨੂੰ ਕੱਢ ਲੈਣਾ ਵਾ। ਤੇ ਜਿੱਥੋਂ ਸੂਈ ਨੂੰ ਪਹਿਲਾਂ ਕੱਢਿਆ ਸੀਗਾ, ਧਾਗਾ ਜਿੱਥੋਂ ਦੀ ਪਹਿਲਾਂ ਉੱਪਰ ਆਉਣ ਡਿਆ, ਉਹਦੇ ਲਾਗੋਂ ਦੀ ਹੀ ਧਾਗੇ ਨੂੰ ਫੇਰ ਸੂਈ ਨੂੰ ਆਪਾਂ ਕੱਢਣਾ ਵਾ। ਤੇ ਹਲਕੀ ਜਿਹੀ ਦੂਰੀ ਤੇ ਜਾ ਕੇ ਕੱਢਣਾ ਸੂਈ ਨੂੰ, ਜਿੰਨੀ ਕੁ ਤੁਸੀਂ ਦੇਖਣ ਡੇ ਜੇ ਵੀਡੀਓ ਦੇ ਵਿੱਚ, ਇੰਨੀ ਕੁ ਦੂਰੀ ਤੇ ਜਾ ਕੇ ਹੀ ਸੂਈ ਨੂੰ ਆਪਾਂ ਕੱਢਣਾ ਵਾ। ਤੇ ਇੱਕ ਬੜੀ ਹੀ ਵੀ ਵਧੀਆ ਜਿਹੀ ਸ਼ੇਪ ਦੀ ਇੱਕ ਛੋਟੀ ਛੋਟੀ ਜਿਹੀ ਪੱਤੀ ਜਿਹੀ ਦਾ ਡਿਜ਼ਾਈਨ ਬਣ ਜਾਣਾ ਵਾ। ਇਹ ਦੇਖੋ, ਤੁਸੀਂ ਦੇਖਣ ਡੇ ਜੇ, ਬਿਲਕੁਲ ਕਲੀਅਰ ਲੱਭਣ ਦਿਆ। ਤੇ ਫੇਰ ਜਿੱਥੋਂ ਸੂਈ ਉੱਪਰ ਆਣ ਡਈ ਆ, ਆਹ ਦੇਖੋ, ਧਾਗਾ ਜਿੱਥੋਂ ਪਹਿਲਾਂ ਉੱਪਰ ਆਣ ਡਿਆ ਵਾ, ਉਹਦੇ ਲਾਗੋਂ ਹੀ ਫੇਰ ਸੂਈ ਕੱਢਣੀ ਆ। ਤੇ ਜਿਹੜਾ ਦੂਜਾ ਧਾਗਾ ਵਾ, ਉਹਨੂੰ ਆਪਾਂ ਅੰਗੂਠੇ ਦੇ ਥੱਲੇ ਦੱਬ ਕੇ ਰੱਖਣਾ ਵਾ, ਤਾਂ ਕਿ ਸਾਡਾ ਇੱਕ ਨਾ ਵਧੀਆ ਜਿਹਾ ਡਿਜ਼ਾਈਨ ਜਿਹੜਾ ਵਾ ਉਹ ਬਣ ਜੇ। ਆ ਦੇਖੋ, ਫਿਰ ਥੋੜ੍ਹੀ ਜਿਹੀ ਹਲਕੀ ਜਿਹੀ ਦੂਰੀ ਦੇ ਉੱਤੋਂ ਆਪਾਂ ਸੂਈ ਨੂੰ ਫੇਰ ਕੱਢ ਲਿਆ। ਤਾਂ ਇੱਦਾਂ ਦਾ ਇੱਕ ਡਿਜ਼ਾਈਨ ਜਿਹੜਾ ਵਾ ਇਹ ਬਣਨ ਦਿਆ ਵਾ। ਜਿੱਥੋਂ ਆਪਾਂ ਸੂਈ ਕੱਢ ਕੇ ਪਹਿਲਾਂ ਧਾਗੇ ਨੂੰ ਉੱਪਰ ਲਿਆਂਦਾ ਵਾ, ਉਹਦੇ ਲਾਗੋਂ ਦੀ ਹੀ ਫੇਰ ਦੁਬਾਰਾ ਸੂਈ ਕੱਢ ਕੇ ਤੇ ਆਪਾਂ ਇਹ ਡਿਜ਼ਾਈਨ ਜਿਹੜਾ ਵਾ ਇਹਨੂੰ ਬਣਾਈ ਜਾਣਾ ਵਾ। ਆ ਦੇਖੋ, ਇੱਕ ਸੰਗਲੀ ਜਿਹੀ ਟਾਈਪ ਡਿਜ਼ਾਈਨ ਬਣਨ ਦਿਆ। ਆ ਦੇਖੋ, ਬਸ ਜਿਸ ਤਰ੍ਹਾਂ ਆਰੀ ਵਰਕ ਹੁੰਦਾ ਨਾ, ਆਰੀ ਵਰਕ ਦੇ ਟਾਈਪ ਇਹ ਡਿਜ਼ਾਈਨ ਬਣਨ ਡਿਆ, ਸੰਗਲੀ ਤੋਪਾ ਜਿਹਨੂੰ ਆਪਾਂ ਬੋਲ ਦਿੰਨੇ ਆ। ਜਦੋਂ ਅਸੀਂ ਆਰੀ ਨਾਲ ਬਣਾਉਂਦੇ ਹਾਂ, ਉਦੋਂ ਵੀ ਸੇਮ ਹੀ ਡਿਜ਼ਾਈਨ ਬਣਦਾ ਵਾ। ਆ ਦੇਖੋ ਧਿਆਨ ਨਾਲ, ਜਿੱਥੋਂ ਆਪਾਂ ਪਹਿਲਾਂ ਧਾਗਾ ਉੱਪਰ ਆਣ ਡਿਆ ਸੀ, ਉਹਦੇ ਲਾਗੋਂ ਹੀ ਫੇਰ ਸੂਈ ਨੂੰ ਥੱਲੇ ਖੜ ਕੇ ਤੇ ਧਾਗਾ ਜਿਹੜਾ ਵਾ ਉਹਨੂੰ ਸੂਈ ਦੇ ਆਲੇ ਦੁਆਲੇ ਰਹਿਣ ਦੇਣਾ ਤੇ ਫੇਰ ਇਹ ਡਿਜ਼ਾਈਨ ਬਣੇਗਾ। ਇਹਨੂੰ ਬੜੇ ਧਿਆਨ ਦੇ ਨਾਲ ਬਣਾਉਣਾ ਵਾ। ਤੇ ਇਦਾਂ ਹੀ ਆਪਾਂ ਸਾਰਾ ਡਿਜ਼ਾਈਨ ਜਿਹੜਾ ਵਾ ਇਹਨੂੰ ਓਵਲ ਜਿਹੀ ਸ਼ੇਪ ਦੇ ਕੇ ਤੇ ਇਹਨੂੰ ਆਪਾਂ ਫਿਲ ਕਰ ਲਾਂਗੇ ਇਹਦੇ ਵਿੱਚ। ਆ ਦੇਖੋ, ਜਿੱਧਰ ਨੂੰ ਮੈਂ ਦੱਸ ਰਹੀ ਹਾਂ, ਇੱਧਰ ਨੂੰ ਆਪਾਂ ਡਿਜ਼ਾਈਨ ਬਣਾਈ ਜਾਣਾ ਇਹਦਾ। ਆ ਦੇਖੋ, ਕਿੱਡੀ ਸੋਹਣੀ ਓਵਲ ਜਿਹੀ ਸ਼ੇਪ ਦੀ ਇੱਕ ਸੰਗਲੀ ਜਿਹੀ ਬਣ ਕੇ ਰੈਡੀ ਹੋ ਗਈ ਆ। ਹੁਣ ਆਪਾਂ ਇਹਦੇ ਵਿੱਚ ਡਿਜ਼ਾਈਨ ਬਣਾਵਾਂਗੇ। ਇਹ ਡਿਜ਼ਾਈਨ ਜਿਹੜਾ ਇਹ ਗੰਢ ਤੋਪੇ ਦੇ ਨਾਲ ਬਣਨਾ ਵਾ। ਤੇ ਜਿੱਥੋਂ ਕੁ ਜੀ ਆਪਾਂ ਵੀ ਇਹਨੂੰ ਪੂਰੀ ਨੂੰ ਗੰਢ ਤੋਪੇ ਦੇ ਨਾਲ ਹੀ ਫਿਲ ਕਰਨਾ ਵਾ। ਤੇ ਆਪਾਂ ਸੂਈ ਨੂੰ ਉੱਪਰ ਲੈ ਆਉਣਾ ਵਾ। ਤੇ ਹੁਣ ਇੱਥੋਂ ਧਿਆਨ ਨਾਲ ਦੇਖਿਓ ਵੀ ਆਪਾਂ ਗੰਢ ਤੋਪਾ ਜਿਹੜਾ ਵਾ ਉਹਨੂੰ ਕਿਵੇਂ ਲਗਾਉਣਾ ਵਾ। ਸਭ ਤੋਂ ਪਹਿਲਾਂ ਜਿਹੜਾ ਧਾਗਾ ਉੱਪਰ ਆਉਣ ਡਿਆ ਵਾ, ਉਹਨੂੰ ਆਪਾਂ ਫੜ ਲੈਣਾ ਹੱਥ ਦੇ ਵਿੱਚ ਤੇ ਉਹਦੇ ਦੁਆਲੇ ਆਪਾਂ ਸੂਈ ਨੂੰ ਵਲ ਦੇਣਾ ਵਾ। ਆ ਦੇਖੋ, ਇਦਾਂ ਕਰਕੇ ਇੱਕ ਵਲ ਦੇਣਾ, ਬਿਲਕੁਲ ਸਿੰਪਲ ਜਿਹਾ ਵਲ ਆ। ਮੈਂ ਲਾਗੋਂ ਦੱਸਣੀ ਤੁਹਾਨੂੰ, ਦੇਖੋ, ਆ ਵੇਖੋ, ਸੂਈ ਨੂੰ ਰੱਖ ਕੇ ਤੇ ਬਸ ਇੱਕ ਵਲ ਦੇ ਦੇਣਾ ਵਾ। ਤੇ ਸੂਈ ਨੂੰ ਜਿੱਥੋਂ ਹੀ ਉੱਪਰ ਲਿਆਂਦਾ ਸੀ, ਉਹਦੇ ਬਿਲਕੁਲ ਲਾਗੋਂ ਦੀ ਹੀ ਆਪਾਂ ਫੇਰ ਸੂਈ ਨੂੰ ਥੱਲੇ ਲੈ ਜਾਣਾ ਵਾ। ਤੇ ਜਿਹੜਾ ਉੱਪਰ ਧਾਗਾ ਵਾ ਉਹਨੂੰ ਵੀ ਆਪਾਂ ਫੜ ਕੇ ਰੱਖਣਾ ਵਾ, ਤਾਂ ਕਿ ਉਹਦੇ ਵਿੱਚ ਨਾ ਕੋਈ ਗੁੰਝਲ ਨਾ ਪੈ ਜੇ। ਆ ਦੇਖੋ, ਆ ਦੇਖੋ ਕਿੱਡੀ ਸੋਹਣੀ ਇੱਕ ਗੰਢ ਜਿਹੀ ਬਣ ਗਈ ਆ। ਬਸ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਇਦਾਂ ਦਾ ਹੀ ਡਿਜ਼ਾਈਨ ਪਾ ਕੇ ਤੇ ਪੂਰੀ ਦੇ ਵਿੱਚ ਗੰਢਾਂ ਜਿਹੀਆਂ ਵਾਲਾ ਹੀ ਡਿਜ਼ਾਈਨ ਬਣਾ ਲੈਣਾ ਪੱਤੀ ਦੇ ਵਿੱਚ, ਤੇ ਬੜੀ ਪਿਆਰੀ ਜਿਹੀ ਪੱਤੀ ਬਣ ਕੇ ਤੇ ਇਹ ਰੈਡੀ ਹੋ ਜਾਣੀ ਆ। ਬਸ ਇਦਾਂ ਹੀ ਬਹੁਤ ਸਿੰਪਲ ਜਿਹਾ ਡਿਜ਼ਾਈਨ ਆ। ਦੇਖੋ ਇਦਾਂ ਦੀ ਪੱਤੀ ਬਣ ਕੇ ਤਿਆਰ ਹੋਣੀ ਆ ਤੇ ਤੁਸੀਂ ਵੀ ਕਰ ਸਕਦੇ ਜੇ।